ਮੈਂ ਕ੍ਰਿਸ਼ਨ ਲਾਲ ਸ਼ਰਮਾ ਆਲ ਇੰਡੀਆ ਦਾ ਸੇਰੀ ਪੰਜਾਬ ਨੈਸ਼ਨਲ ਪੈਂਥਰ ਪਾਰਟੀ ਦਾ ਮੈਂ ਆਲ ਇੰਡੀਆ ਦਾ ਪ੍ਰਧਾਨ ਹਾਂ ਮੇਰੇ ਸਾਥ ਐਂਟੀ ਕ੍ਰਪਸ਼ਨ ਕੇ ਕਾਫੀ ਕਾਰਕਰਤਾ ਮੌਜੂਦ ਹੈ ਬੋਰ ਸਿੰਘ ਬਰਾੜ ਫਰੀਦਕੋਟ ਸੇ ਪੂਰੇ ਪੰਜਾਬ ਕੇ ਇੰਚਾਰਜ ਹੈ ਔਰ ਥਾਪਰ ਸਾਹਿਬ ਹੈ ਖਾਨ ਸਾਹਿਬ ਹੈ ਔਰ ਪਲਵਾਨ ਜੀ ਹੈ ਸਰਦਾਰ ਜੀ ਹੈ ਸੰਜੀਵ ਜੀ ਹੈ ਟੋਨੀ ਜੀ ਹੈ ਸਾਰੇ ਅੱਜ ਇੱਕ ਸਿਸਟ ਮੰਡਲ ਸਮਝ ਲਿਜੀਏ ਕਿ 159 ਬੰਦੇ ਕੋ ਲਿਸਟ ਜੋ ਹੈ ਇਸ ਮੇ ਮੇਰੇ ਪਾਸ ਹੈ। ਔਰ ਇਹ ਹਾਂ ਕੋਈ ਦਸਤਾਵੇਜ ਲਾ ਕੇ ਡੇਰੇ ਕੇ ਨਾਮ ਪਰ ਬਾਬਾ ਰਣਜੀਤ ਸਿੰਘ ਸੱਪਾ ਵਾਲਾ ਹੈ ਲੋਕਾਂ ਨੂੰ ਡਰਾ ਕਰਕੇ ਤਿੰਨ ਚਾਰ ਕਬਜ਼ਾ ਕਰ ਚੁੱਕਿਆ ਹੈਗਾ ਔਰ ਆਜ ਟੰਡਾਰੀ ਦੇ ਵਿੱਚ ਕਮ ਸੇ ਕਮ ਉੱਥੇ ਚਾਰ ਪੰਜ ਕਿਲੇ ਜਗ੍ਹਾ ਜੜੀ ਹੈ ਉਹ ਇਹ ਅਲਾਟਮੈਂਟ ਡੀਸੀ ਸਾਹਿਬ ਦੁਆਰਾ ਕੀਤਾ ਗਿਆ ਹੈ ਗਰੀਬਾਂ ਵਾਸਤੇ ਕਿ ਜਿਹੜਾ ਸੱਪਾ ਵਾਲਾ ਬਾਬਾ ਅੰਬਰਸਰ ਦੀ ਗੱਡੀ ਉहां ਲੱਗੀ ਹੋਈ ਹੈ ਕੁਝ ਬਦਮਾਸ਼ ਲੋਕ ਉहां ਬੈਠੇ ਹੋਏ ਹਨ ਮੈਂ ਰਿਕਵੈਸਟ ਕਰੂੰਗਾ ਮਾਨਜੋ ਕਿਉਂਕਿ ਮਾਹੌਲ ਨਾ ਖਰਾਬ ਹੋ ਮੈਂ ਰਿਕਵੈਸਟ ਕਰੂੰਗਾ ਮਾਨਜੋ ਕਮਿਸ਼ਨਰ ਸਾਹਿਬ ਇਸ ਬੰਦੇ ਤੇ ਤੁਰੰਤ ਕਾਰਵਾਈ ਰੋਕ ਕਰਕੇ ਨਿਆਂਇਕ ਜਾਂਚ ਕਰਕੇ 420 ਦੇ ਖਿਲਾਫ ਇਹ ਜੇ ਕਰਪਸ਼ਨ ਜਿਹੜੀ ਹੈ ਭੂ ਮਾਫੀਆ ਦੀ ਇਹ ਲੁਧਿਆਣਾ ਔਰ ਪੂਰੇ ਪੰਜਾਬ ਤੱਕ ਰੋਕਿਆ ਜਾਵੇ ਪਿਛਲੇ ਕਿੰਨੇ ਸਮੇ ਤੋਂ ਇਹ ਕੰਮ ਚੱਲ ਰਿਹਾ ਹੈ ਇਹ ਕਈ ਦੇਖੋ ਜੀ ਇੱਕ ਸਾਲ ਬੈਠਾ ਰਹਾ ਇਥੇ ਜਰਨੈਲ ਸਿੰਘ ਸਾਡੇ ਗੋਬਿੰਦਗੜ੍ਹ ਪਿੰਡ ਦੇ ਵਿੱਚ ਵੀ ਪੰਚਾਇਤੀ ਜ਼ਮੀਨ 'ਤੇ ਕਬਜ਼ਾ ਹੋਇਆ ਹਜੇ ਤੱਕ ਉਹ ਜਿਹੜੀ ਕਬਜ਼ਾ ਹੈ ਕੁਝ ਮਾਫੀਆ ਬਾਹਰੋਂ ਆਏ ਹੋਏ ਸਿਗੇ ਉਹ ਕਬਜ਼ੇ 'ਤੇ ਬੈਠੇ ਹੋਏ ਨੇ ਉਹਦੇ ਵਿੱਚ ਇੱਕ ਚਿੱਟਾ ਸੜਨ ਵਾਲੀ ਮਸ਼ੀਨ ਜਿਹੜਾ ਹੈਗਾ ਮਲ੍ਹਮ ਲਗਾ ਕਰਕੇ ਦੇ ਦਿੱਤਾ ਕਿ ਇਹਦੇ ਥਰੂ ਇਹ ਜਿਹੜੀ ਪੰਚਾਇਤੀ ਜ਼ਮੀਨ ਦਬਾਈ ਜਾ ਸਕਦਾ ਇਸ ਸੰਬੰਧੀ ਤੁਸੀਂ ਸੀਐਮ ਕਿਸੇ ਅਧਿਕਾਰੀ ਨਾਲ ਜਾਂ ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਹੈ डीजेपी साहब ਨੂੰ ਕੱਲ੍ਹ ਅਸੀਂ ਮੇਲ ਕੇ ਜਰੀਏ ਯਾਸੀ ਯੋਗਤ ਕਰਾ ਦਿੱਤਾ ਕਿ ਇਹ ਭੂ ਮਾਫੀਆ ਜਿਹੜੀ ਹੈ ਸਾਡੇ ਇਲਾਕੇ ਦੇ ਵਿੱਚ ਕੰਮ ਕਰ ਰਹੀ ਹੈ ਇਹ ਤਾਂ ਤੁਰੰਤ ਤਤਕਾਲ ਰੋਕਿਆ ਜਾ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਇਲਾਕੇ ਦੇ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੂੰ ਸੂਚਿਤ ਕਰੋ ਅਗਰ ਜੋ ਕਾਰਵਾਈ ਨਹੀਂ ਬਣਦੀ ਹੈ ਤਾਂ ਮੇਰੇ ਕੋਲ ਆਓ ਮੈਂ ਸਖਤ ਕਾਰਵਾਈ ਕਰਾਂਗਾ ਸਰਕਾਰੀ ਕਨਸਲ ਉੱਤੇ ਬੈਠਾ ਇਸ ਟੈਂਪਲ ਕੋਣ ਜਿਹੜੇ ਆ ਜੀ ਨਾਮ ਲੈ ਰਹੇ ਹੋ ਇਹ ਅਲਾਟਮੈਂਟ ਦੀ ਹਾਂ ਪੰਚਾਇਤੀ ਜਗਾ ਹੈ ਅਲਾਟਮੈਂਟ ਵਾਲੀ ਜਗਾ ਹੈ ਹਾਂ ਜੀ 159 ਬੰਦੇ ਦੀ ਇਹ ਲਿਸਟਾ ਹੈਗੀ ਆ ਉਹ ਮੇਰੇ ਕੋਲ ਹੈਗੀ ਆ ਇਹ ਗਲੀਆਂ ਮਹੱਲੇ ਦਾ ਰਜਿਸਟਰੀ ਕਰਾ ਲੈਂਦੇ ਹਾਂ ਹਾਂ ਜਾਲੀ ਔਰ ਪੰਚਾਇਤੀ ਔਰ ਸ਼ਾਮਲਾਤਰੀ ਜਗ੍ਹਾ ਜਿਹੜੀ ਕਬਜ਼ਾ ਕਰਕੇ ਲੋਨ ਲੈ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਬੰਦੇ ਬਿਠਾਏ ਹੋਏ ਨੇ ਬਾਹਰ ਸੇ ਇਹ ਜਿਹੜੇ ਬੰਦੇ ਬਾਹਰੋਂ ਆਏ ਹੋਏ ਨੇ ਇਹ ਇਹ ਜਿਹੜੀ ਗੱਡੀ ਪਰਚੂਨਰ ਹੈ ਇਹ ਅੰਮਰ ਸਰ ਦਾ ਨੰਬਰ ਹੈ ਇਹਨੂੰ ਜਾਂਚ ਕੀਤਾ ਜਾ ਰਿਹਾ ਹੈ ਜੀ ਇਕੱਲੇ ਹੈ ਕਿ ਇਹਨਾਂ ਨਾਲ ਕੋਈ ਸਰਪੰਚ ਪੰਚ ਕੋਈ ਹੋਰ ਵੀ ਬੰਦੇ ਇਹਨਾਂ ਦੇ ਇਲਾਕੇ ਦੇ ਜਿਹੜੀ ਐਮਐਲਏ ਹੈ ਉਹ ਸਾਥ ਦੇ ਰਹੀ ਹੈ ਜਿਹੜਾ ਇਲਾਕਾ ਚੌਕੀ ਇਨਚਾਰਜ ਹੈ ਉਹ ਮਿਲਿਆ ਹੋਇਆ ਕਿਉਂਕਿ ਇਲਾਕੇ ਚੌਕੀ ਇਨਚਾਰਜ ਨੂੰ ਤਾਂ ਇਹ ਪਤਾ ਹੋਣਾ ਚਾਹੀਦਾ ਇਸ ਸਾੰਬਲਾੜ ਦੀ ਜਗ੍ਹਾ ਸਰਕਾਰੀ ਜਗ੍ਹਾ ਤੇ ਕੋਈ ਬਾਹਰੀ ਬੰਦਾ ਕਬਜ਼ਾ ਕਰ ਰਿਹਾ ਉਹਨੂੰ ਤਾਂ ਤੁਰੰਤ ਕਮਿਸ਼ਨਰ ਸਾਹਿਬ ਨੂੰ ਕਰਨਾ ਚਾਹੀਦਾ ਸੀ ਕੀ ਮੰਗ ਕੀ ਕਰਦੇ ਹਾਂ ਅਸੀਂ ਮੰਗ ਕਰ ਰਹੇ ਹਾਂ ਕਿ ਭੂ ਮਾਫੀਆ ਦੇ ਖਿਲਾਫ ਕਾਰਵਾਈ ਹੋ ਇਹ ਜਿਹੜੇ ਗਰੀਬਾਂ ਦੀ ਜਗ੍ਹਾ ਹੈਗੀ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਉਹਨਾਂ ਦੀ ਅਗਰ ਜੋ ਜਦੋਂ ਤੱਕ ਇਹ ਹੋਊਗਾ ਨਹੀਂ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ सीएम साहब ਦੇ ਦਫਤਰ ਲੈ ਜਾ ਕਰਕੇ ਜੈਸੇ ਕਮਿਸ਼ਨਰ ਸਾਹਿਬ ਨੂੰ ਲੈਟਰ ਦੇ ਰਹੇ ਨੇ ਵੈਸੇ सीएम ਭਗਵੰਤ ਮਾਨ ਜੀ ਨੂੰ ਇਹ ਦੇ ਕਰਕੇ ਇਹਨਾਂ ਨੂੰ ਜਿੰਨੇ ਗਰੀਬ ਹੈ ਇਹਨਾਂ ਨੂੰ ਆਜ਼ਾਦ ਕਰਾਉਂਗੇ ਭੂ ਮਾਫੀਆ ਬਾਰ ਕੋਈ